ਹਾਂਜੀ, GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਬੇਅੰਤ ਸਿੰਘ ਸਿੱਧੂ। ਅੱਜ ਸਾਡੀ ਗੱਲਬਾਤ ਹੋ ਰਹੀ ਨੇ ਸਰਦਾਰ ਕਰਨਰਾਜ ਸਿੰਘ ਜੀ ਗਿੱਲ, ਜੋ ਸਾਬਕਾ ਬੀਪੀਓ ਨੇ, ਜਿਨ੍ਹਾਂ ਨੇ ਕਾਫੀ ਵੱਡੀ ਪੱਧਰ ਤੇ ਯੂਨੀਅਨਾਂ ਦੇ ਵਿੱਚ ਕੰਮ ਕੀਤਾ, ਐਸਸੀਬੀਸੀ ਟੀਚਰ ਯੂਨੀਅਨ ਦੇ ਵਿੱਚ ਪੱਚੀ ਸਾਲ ਕੰਮ ਕੀਤਾ। ਉਹਨਾਂ ਨੇ ਸਮੇਂ-ਸਮੇਂ ਜੋ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਦੀਆਂ ਮੰਗਾਂ ਨੂੰ ਸਰਕਾਰ, ਉੱਚ ਅਧਿਕਾਰੀਆਂ ਨਾਲ ਅਤੇ ਪ੍ਰਸ਼ਾਸਨ ਨਾਲ ਸਾਂਝੀਆਂ ਕਰਦੇ ਰਹੇ ਨੇ। ਇਹਨਾਂ ਲੜਾਈਆਂ ਦੌਰਾਨ ਉਹਨਾਂ ਨੇ ਜਿੱਥੇ ਮੁਲਾਜ਼ਮਾਂ ਨੂੰ ਆਪਦਾ ਬਣਦਾ ਹੱਕ ਦਿਵਾਉਣ ਲਈ ਆਪਣਾ ਸਮਾਂ ਦਿੱਤਾ, ਉੱਥੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਨੀਤੀ ਅਪਣਾਈ ਗਈ ਜਾਂ ਜਿਹੜਾ ਸਲੇਸ ਸਿਲੇਬਸ ਜਾਂ ਪਾਠਕ੍ਰਮ ਦੇ ਵਿੱਚ ਬਦਲਾਅ ਆਇਆ, ਉਹ ਸਮੇਂ-ਸਮੇਂ ਜਿਹੜੇ ਹੈਗੇ ਆ ਸੁਝਾਅ ਹੈ ਉਹ ਸਾਂਝੇ ਕਰਦੇ ਰਹੇ ਨੇ। ਜੋ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨਵੀਂ ਸਿੱਖਿਆ ਨੀਤੀ ਦੇ ਨਾਲ ਪੰਜਾਬ ਸਰਕਾਰ ਨੇ ਜੋ ਪੰਜਾਬ ਨੂੰ ਦਿੱਤੀ ਹੈ, ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਸੰਬੰਧ ਦੇ ਵਿੱਚ ਵੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਉਹ ਕਿੰਨੀ ਕੁ ਕਾਰਗਰ ਹੈ ਪੰਜਾਬ ਦੇ ਲੋਕਾਂ ਲਈ ਜਾਂ ਸਿੱਖਿਆ ਦੇ ਪਰਸਨ ਤੋਂ ਕਿੰਨੀ ਕੁ ਉਹ ਕਾਰਗਰ ਸਾਬਤ ਹੋਵੇਗੀ। ਸੋ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਇਸ ਚੈਨਲ ਦੇ ਵਿੱਚ ਹਾਰਦਿਕ ਸਵਾਗਤ ਹੈ।
ਜੀ ਆਇਆਂ ਨੂੰ ਜੀ।
ਗਿੱਲ
ਤੁਹਾਡਾ ਇਸ GYAN JYOTI channel ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਇਸ ਦੇ ਰਾਹੀਂ ਮੈਨੂੰ ਸਿੱਖਿਆ ਵਿਭਾਗ ਦੇ ਮੌਜੂਦਾ ਤੌਰ ਤੇ ਕੰਮ ਕਰ ਰਹੇ ਅਧਿਆਪਕਾਂ ਅਤੇ ਜਿਹੜੇ ਹੋਰ ਸਿੱਖਿਆ ਦੇ ਨਾਲ ਸੰਬੰਧਿਤ ਨੇ, ਇਸ ਵਿਸ਼ੇ ਨੂੰ ਲੈ ਕੇ ਚਿੰਤਤ ਨੇ, ਉਹਨਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਧੰਨਵਾਦ ਜੀ।
ਗਿੱਲ ਸਾਹਿਬ, ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਬਾਈ ਜਿਹੜੀ ਆਈ ਹੈ, ਉਹਨੂੰ ਤੁਸੀਂ ਪੜ੍ਹਿਆ, ਘੋਖਿਆ, ਲੋਕਾਂ ਦੇ ਵਿੱਚ ਉਹ ਕਾਫੀ ਚਰਚਾ ਹੋ ਰਹੀ ਹੈ, ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ ਨੇ। ਤਾਂ ਪਹਿਲੀ ਤਾਂ ਗੱਲ ਇਉਂ ਵੀ ਜਿਹੜੀ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਬਾਈ ਹੈ ਕੀ ਹੈ?
ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਬਾਈ ਕੋਈ ਨਵੀਂ ਸਿੱਖਿਆ ਨੀਤੀ ਨਹੀਂ ਹੈ। ਅਸਲ 'ਚ ਇਹ ਦੋ ਹਜ਼ਾਰ ਦੋ ਵਾਲੀ ਜਿਹੜੀ ਕਾਂਗਰਸ ਗਵਰਨਮੈਂਟ ਦੇ ਵੇਲੇ ਜਿਹੜੀ ਸਿੱਖਿਆ ਨੀਤੀ ਆਈ ਸੀ, ਇਹ ਉਸੇ ਨੂੰ ਹੀ ਸੋਧਣ ਦਾ ਜਾਂ ਉਹਦੇ ਵਿੱਚ ਕੋਈ ਨਵੀਆਂ ਤਰਮੀਮਾਂ ਕਰਨ ਦਾ ਯਤਨ ਹੈ। ਕਿਉਂਕਿ ਦੋ ਹਜ਼ਾਰ ਦੋ ਦੀ ਜਿਹੜੀ ਸਿੱਖਿਆ ਨੀਤੀ ਸੀ, ਉਹਦੇ ਵਿੱਚ ਸਿੱਖਿਆ ਵਿਭਾਗ ਦਾ ਜਿਹੜਾ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਸੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਉਹ ਤਬਦੀਲੀਆਂ ਵੇਖਣ ਨੂੰ ਮਿਲੀਆਂ ਸਨ। ਤੇ ਉਹਨਾਂ ਤਬਦੀਲੀਆਂ ਨੂੰ ਅਸੀਂ ਉਸ ਸਮੇਂ ਵੀ ਮਤਲਬ ਸਿੱਖਿਆ ਵਿਭਾਗ ਦੇ, ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ ਅਧਿਆਪਕਾਂ ਦੇ ਹਾਣ ਦਾ ਨਹੀਂ ਸੀ ਸਮਝਦੇ। ਇਸ ਲਈ ਅਸੀਂ ਉਸ ਸਮੇਂ ਹੀ ਪੰਜਾਬ ਦੀਆਂ ਲਗਭਗ ਅੱਠ ਜਥੇਬੰਦੀਆਂ ਦਾ ਇੱਕ ਸਾਂਝਾ ਮੋਰਚਾ ਪ੍ਰਾਇਮਰੀ ਐਲੀਮੈਂਟਰੀ ਸਿੱਖਿਆ ਬਚਾਓ ਫਰੰਟ ਪੰਜਾਬ ਬਣਵਾ ਕੇ ਬਣਾ ਕੇ ਤੇ ਉਹਦੇ ਵਿੱਚ ਜਿਹੜੀਆਂ ਉਸ ਨੀਤੀ ਦੀਆਂ ਗਲਤ ਮੱਦਾਂ ਸਨ, ਉਹਨਾਂ ਦੇ ਉੱਤੇ ਪਹਿਰਾ ਦਿੱਤਾ ਸੀ, ਜਿਹਦੇ ਵਿੱਚ ਅਸੀਂ ਬੱਚਿਆਂ ਦੀ ਜਿਹੜੀ ਪੜ੍ਹਾਈ ਸੀ ਉਹਨੂੰ ਮੁੱਖ ਰੱਖਿਆ ਸੀ, ਅਧਿਆਪਕਾਂ ਦੀਆਂ ਜਿਹੜੀਆਂ ਸੀ ਲੋੜਾਂ ਨੂੰ ਮੁੱਖ ਰੱਖਿਆ ਸੀ, ਅਧਿਆਪਕਾਂ ਦੇ ਜਿਹੜੇ ਪ੍ਰਮੋਸ਼ਨ ਚੈਨਲ ਨੂੰ, ਜਿਵੇਂ ਕਿ ਲੰਬਾ ਸਮਾਂ ਖੜੋਤ ਵਿੱਚ ਕੋਈ ਵੀ ਕਾਡਰ ਜਿਹੜਾ ਰਹਿੰਦਾ, ਉਹਦੀ ਜਿਹੜੀ ਕਾਰਜ ਕੁਸ਼ਲਤਾ ਘਟਦੀ ਆ, ਇਸ ਕਰਕੇ ਅਸੀਂ ਉਹਦੀ ਕਾਰਜ ਕੁਸ਼ਲਤਾ ਨੂੰ ਵਧਾਉਣ ਲਈ ਅਤੇ ਉਹਦੀ ਆਪਣੇ ਕਿੱਤੇ ਦੇ ਵਿੱਚ ਨਿਖਾਰ ਲਿਆਉਣ ਲਈ ਵੀ ਅਸੀਂ ਇਹ ਜਿਹੜੀ ਸਿੱਖਿਆ ਨੀਤੀ ਸੀ, ਇਹਦੇ ਵਿੱਚ ਜਿਹੜੀਆਂ ਇਹਦੀਆਂ ਮੱਦਾਂ ਜਿਹੜੀਆਂ ਅਧਿਆਪਕਾਂ ਤੇ ਬੱਚਿਆਂ ਦੇ ਹਿੱਤਾਂ ਵਿੱਚ ਨਹੀਂ ਸੀ, ਉਹਦਾ ਵਿਰੋਧ ਕੀਤਾ ਸੀ ਅਤੇ ਉਹਦੇ ਵਿੱਚ ਫਿਰ ਪੰਜਾਬ ਸਰਕਾਰ ਨੂੰ ਸੋਧ ਕਰਨੀ ਪਈ ਸੀ, ਜਿਸ ਦੇ ਮੁਤਾਬਕ ਜਿਹੜਾ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਜਿਹੜਾ ਅਹੁਦਾ ਸੀ, ਉਹਨੂੰ ਇਹ ਪ੍ਰਾਇਮਰੀ ਅਧਿਆਪਕਾਂ ਦੇ ਵਿੱਚੋਂ ਭਰਨ ਦੀ ਬਜਾਏ ਸੈਕੰਡਰੀ ਦੇ ਅਧਿਆਪਕਾਂ ਦੇ ਵਿੱਚੋਂ ਭਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਸਰਕਾਰ ਦੀ ਤਜਵੀਜ਼ ਸੀ ਕਿ ਜਿਹੜਾ ਇਹ ਅਹੁਦਾ ਹੈ ਉਹ ਘੱਟੋ ਘੱਟ ਲੈਕਚਰਰ ਤੇ ਪ੍ਰਿੰਸੀਪਲ ਦੇ ਵਿਚਕਾਰਲਾ ਕੋਈ ਅਹੁਦਾ ਜਿਹੜਾ ਪਦ ਆ ਉਹ ਕ੍ਰੀਏਟ ਕੀਤਾ ਜਾਵੇ ਤੇ ਉਹਦਾ ਉਹ ਜਿਹੜਾ ਸੀ ਉਹ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਜਾਂ ਬਲਾਕ ਐਲੀਮੈਂਟਰੀ ਐਜੂਕੇਸ਼ਨ ਅਫਸਰ ਜਿਹੜਾ ਸੀ ਉਹਨੂੰ ਲਗਾਇਆ ਜਾਵੇ। ਉਦੋਂ ਜਿਹੜੀ ਪਾਲਿਸੀ ਸੀ ਉਹਦੇ ਵਿੱਚ ਮੁੱਖ ਰੂਪ 'ਚ ਇਹ ਸੀ ਕਿ ਪਹਿਲੋਂ ਜਿਹੜੇ ਮੁੱਖ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਵਿਭਾਗ ਸਿੱਖਿਆ ਵਿਭਾਗ ਦੇ ਅਧੀਨ ਚੱਲਦੇ ਸੀ, ਉਹ ਉਹ ਪੰਜ ਤਰ੍ਹਾਂ ਦੇ ਸਕੂਲ ਜਿਹੜੇ ਹੁੰਦੇ ਸੀ, primary, middle, high, higher secondary ਅਤੇ ਸੀਨੀਅਰ ਸੈਕੰਡਰੀ। ਸੋ ਉਸ ਵੇਲੇ ਸਰਕਾਰ ਨੇ ਇਹ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਹੁਣ ਜਿਹੜੇ ਸਕੂਲ ਨੇ ਇਹ ਕੇਵਲ ਦੋ ਹੀ ਤਰ੍ਹਾਂ ਦੇ ਹੋਣਗੇ, ਐਲੀਮੈਂਟਰੀ ਤੇ ਸੈਕੰਡਰੀ। ਸੋ ਉਹਦੇ ਵਿੱਚ ਜਿਹੜਾ ਐਲੀਮੈਂਟਰੀ ਸੈਕੰਡਰੀ ਦਾ ਜਿਹੜਾ ਸੀ, ਉਹਦੀਆਂ ਜਿਹੜੀਆਂ ਮੱਦਾਂ ਸੀ ਉਹਨਾਂ ਦੇ ਵਿੱਚ ਲਿਖਿਆ ਸੀ ਕਿ ਜਿਹੜੇ ਐਲੀਮੈਂਟਰੀ ਸਕੂਲ ਨੇ ਉਹ ਅੱਪਰ ਪ੍ਰਾਇਮਰੀ ਪੋਰਸ਼ਨ ਜਿਹੜਾ ਸੀ ਉਹਦਾ ਸੈਕੰਡਰੀ ਸਕੂਲ ਦਾ, ਉਹਨੂੰ ਡਿਟੈਚ ਕਰਕੇ ਤੇ ਪ੍ਰਾਇਮਰੀ ਦੇ ਨਾਲ ਉਹਨੂੰ ਜੋੜਨਾ ਸੀ ਤੇ ਫਿਰ ਇੱਕ ਯੂਨੀਫਾਈਡ ਐਲੀਮੈਂਟਰੀ ਸਕੂਲ ਬਣਨਾ ਸੀ। ਪਰ ਉਹਦੇ ਵਿੱਚ
ਦੋ ਡਾਇਰੈਕਟੋਰੇਟ ਹੀ ਮਤਲਬ ਹੋਣ ਚਾਹੁੰਦੇ ਸੀ।
ਹਾਂ, ਦੋ ਡਾਇਰੈਕਟੋਰੇਟ ਹੀ ਗਵਰਨਮੈਂਟ ਜਿਹੜੀ ਉਹ ਚਾਹੁੰਦੀ ਸੀ। ਸੋ ਇਸ ਕਰਕੇ ਜਿਹੜੀ ਜਿਹੜੇ ਦੋ ਡਾਇਰੈਕਟੋਰੇਟਸ ਦੀ ਗਵਰਨਮੈਂਟ ਦੀ ਪਾਲਿਸੀ ਸੀ, ਉਹ ਪਾਲਿਸੀ ਤਾਂ ਠੀਕ ਸੀ, ਪਰ ਉਹਦੇ ਵਿੱਚ ਜਿਹੜਾ ਪ੍ਰਮੋਸ਼ਨ ਚੈਨਲ ਸੀ ਅਧਿਆਪਕਾਂ ਦਾ ਤੇ ਉਹ ਜਿਹੜਾ ਸੀ ਉਹ ਖਾਧਾ ਜਾਂਦਾ ਸੀ ਪ੍ਰਾਇਮਰੀ ਅਧਿਆਪਕਾਂ ਦਾ, ਕਿਉਂਕਿ ਪ੍ਰਾਇਮਰੀ ਅਧਿਆਪਕ ਨੇ ਬੜੇ ਲੰਬੇ ਸਮੇਂ ਤੋਂ ਉੱਨੀ ਸੌ ਅੱਸੀ ਦੇ ਵਿੱਚ ਸੰਘਰਸ਼ ਕਰਕੇ, ਲੜਾਈ ਲੜ ਕੇ ਤੇ ਇੱਕ ਡਾਇਰੈਕਟੋਰੇਟ ਜਿਹੜਾ ਸੀ ਪ੍ਰਾਇਮਰੀ ਵੱਖਰੋ ਵੱਖਰਾ ਡਾਇਰੈਕਟੋਰੇਟ ਬਣਾਇਆ ਸੀ, ਜਿਹਦੇ ਨਾਲ ਅਧਿਆਪਕਾਂ ਦੀ ਜਿਹੜੀ ਕਿੱਤੇ ਦੀ ਖੜੋਤ ਸੀ ਉਹ ਟੁੱਟੀ ਸੀ ਅਤੇ ਉਹਦੇ ਨਾਲ ਉਹਨਾਂ ਨੂੰ ਪ੍ਰਬੰਧ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਦਾ ਅਤੇ ਉਹ ਅਧਿਆਪਕਾਂ ਤੇ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਸਮਝਣ ਦਾ ਜਿਹੜਾ ਸੀ ਤੇ ਉਹਨਾਂ ਨੂੰ ਰਿਜ਼ੋਲਵ ਕਰਨ ਦਾ ਜਿਹੜਾ ਸੀ, ਉਹਨਾਂ ਨੂੰ ਹੱਲ ਕਰਨ ਦਾ ਜਿਹੜਾ ਸੀ, ਉਹ ਇੱਕ ਵਧੀਆ ਤਰੀਕਾ ਜਿਹੜਾ ਸੀ ਮਿਲਿਆ ਸੀ। ਸੋ ਉਸ ਚੀਜ਼ ਨੂੰ ਜਿਹੜੀ ਕਿ ਬਹੁਤ ਵਧੀਆ ਆਲਰੇਡੀ ਚੱਲਦੀ ਆ ਰਹੀ ਸੀ, ਉਹਨੂੰ ਖਤਮ ਕਰਕੇ ਤੇ ਨਵੀਂ ਜਿਹੜੀ ਸੀ ਉਹ ਪਾਲਿਸੀ ਜਿਹੜੀ ਥੋਪਣ ਦਾ ਯਤਨ ਕੀਤਾ ਤੇ ਉਹਦਾ ਜਿਹੜਾ ਸੀ ਉਹ ਸਾਡੇ ਪ੍ਰਾਇਮਰੀ ਐਲੀਮੈਂਟਰੀ ਸਿੱਖਿਆ ਬਚਾਓ ਫਰੰਟ ਜਿਹੜਾ ਸੀ ਉਹਨੇ ਉਹਦਾ ਵਿਰੋਧ ਕੀਤਾ ਤੇ ਸਰਕਾਰ ਦੇ ਕੋਲੋਂ ਉਹਦਾ ਸੋਧ ਕਰਵਾਈ। ਵਾ ਉੱਚ ਅਧਿਕਾਰੀਆਂ ਨਾਲ, ਸਿੱਖਿਆ ਮੰਤਰੀ ਨਾਲ, ਸਿੱਖਿਆ ਵਿਭਾਗ ਦੇ ਸਕੱਤਰਾਂ ਨਾਲ ਲਗਾਤਾਰ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਉਹਦੇ ਵਿੱਚ ਕਾਫੀ ਜਿਹੜੀ ਸੀ ਉਹ ਚੇਂਜ ਆ ਗਈ, ਜਿਹਦੇ ਮੁਤਾਬਕ ਬਲਾਕ ਐਲੀਮੈਂਟਰੀ ਸਿੱਖਿਆ ਅਫਸਰ ਦਾ ਅਹੁਦਾ ਜਿਹੜਾ ਸੀ ਉਹ ਰਿਹਾ ਇਜਾਦ ਕੀਤਾ ਅਤੇ ਉਹਦਾ ਜਿਹੜਾ ਜਿਹੜੀ ਉਹਦੀ ਪ੍ਰਮੋਸ਼ਨ ਚੈਨਲ ਸੀ ਉਹ ਪ੍ਰਾਇਮਰੀ ਅਧਿਆਪਕਾਂ ਵਿੱਚੋਂ ਹੀ head teacher, centre head teacher ਤੇ ਬੀਪੀਓ ਜਿਹੜੇ ਆਲਰੇਡੀ ਕੰਮ ਕਰ ਰਹੇ ਸੀ, ਉਹਨਾਂ ਦਾ ਜਿਹੜਾ ਸੀ ਉਹ ਨਾਮ ਜਿਹੜਾ ਸੀ ਬਲਾਕ ਐਲੀਮੈਂਟਰੀ ਐਜੂਕੇਸ਼ਨ ਅਫਸਰ ਰੱਖ ਦਿੱਤਾ।
ਕਰ ਰਹੇ ਸੀ।
ਸੋ ਇਹ ਪਾਲਿਸੀ ਜਿਹੜੀ ਹੈ ਉਹੀ ਦੋ ਹਜ਼ਾਰ ਦੋ ਵਾਲੀ ਹੀ ਜਿਹੜੀ ਆ, ਇਹਨੂੰ ਦੋ ਹਜ਼ਾਰ ਨਾਮ ਨਵਾਂ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ, ਬਾਈ ਦੇ ਵਿੱਚ ਦਿੱਤਾ ਗਿਆ, ਸੌਰੀ।
ਨਾਮ ਨਵਾਂ ਦਿੱਤਾ ਗਿਆ, ਤੇ ਇਹਦਾ ਜਿਹੜਾ ਹੈਗਾ ਜੀ, ਜਿਵੇਂ ਹੁਣ ਆਪਾਂ ਇਹ ਕਹਿੰਦੇ ਵੀ ਸ਼ਾਖਾਵਾਂ ਆ ਗਈਆਂ, ਇਹਦੇ ਚ ਤਿੰਨ ਆ ਗਈਆਂ, ਪ੍ਰੀ ਪ੍ਰਾਇਮਰੀ ਆ ਗਿਆ, ਪ੍ਰਾਇਮਰੀ ਆ ਗਿਆ, ਸੈਕੰਡਰੀ ਆ ਗਿਆ, ਉਹ ਕੀ ਚੀਜ਼ ਹੈ ਇਹਦੇ ਚ ਜਿਹੜਾ ਹੈਗਾ ਇਹਨੂੰ ਨਵੀਂ ਸਿੱਖਿਆ ਨੀਤੀ?
ਵੇਖੋ ਜਿਹੜਾ ਇਹਦੇ ਵਿੱਚ ਇਹ ਗੱਲ ਤਾਂ ਵਧੀਆ ਹੋਈ ਕਿ ਜਿਹੜੀ ਪ੍ਰੀ ਪ੍ਰਾਇਮਰੀ ਆ ਉਹਨੂੰ ਮਤਲਬ ਜਿਹੜੀ ਫਾਰਮਲ ਐਜੂਕੇਸ਼ਨ ਦਾ ਹਿੱਸਾ ਮੰਨਿਆ ਗਿਆ, ਜਦ ਕਿ ਪਹਿਲੋਂ ਇਹਨੂੰ ਫਾਰਮਲ ਐਜੂਕੇਸ਼ਨ ਦਾ ਹਿੱਸਾ ਨਹੀਂ ਸੀ ਮੰਨਿਆ ਜਾਂਦਾ। ਇਹਨੂੰ ਕੱਚੀ ਤੇ ਪੱਕੀ, ਪਹਿਲੀ ਤੇ ਫਿਰ ਪਹਿਲੀ, ਕੱਚੀ ਪੱਕੀ ਤੇ ਫਿਰ ਪਹਿਲੀ, ਮਤਲਬ ਤਿੰਨ ਸਾਲ ਜਿਹੜੇ ਸੀ ਉਹ ਲੱਗਦੇ ਸੀ, ਪਰ ਉਹ ਕੋਈ ਫਾਰਮਲ ਨਹੀਂ ਸੀ ਹੁੰਦੇ।
ਪਹਿਲੀ ਕਿਹਾ ਜਾਂਦਾ ਹੈ,
ਉਹ ਜਦੋਂ ਵੀ ਬੱਚਾ ਜਿਹੜਾ ਸੀ ਕੋਈ ਜਿਹੜੇ ਮੁੱਢਲੇ ਅਲਫਾਬੈਟਿਕਸ ਜਿਹੜੇ ਊੜਾ ਐੜਾ ਜਾਂ ਅੱਖਰੀ ਗਿਆਨ ਜਿਹੜਾ ਗਿਣਤੀ ਜਾਂ ਸਿੱਖ ਜਾਂਦਾ ਸੀ, ਉਹਨੂੰ ਪ੍ਰਮੋਟ ਕਰਕੇ ਉਹਨੂੰ ਅਗਲੀ ਕਲਾਸ ਦੇ ਵਿੱਚ ਲੈ ਲਿਆ ਜਾਂਦਾ ਸੀ।
ਅਗਲੀ ਕਲਾਸ 'ਚ ਦਿੱਤੇ।
ਪਰ ਜ਼ਰੂਰੀ ਨਹੀਂ ਸੀ ਉਹ ਕੋਈ ਸਾਲ ਬਾਅਦ ਹੀ ਉਹਨੂੰ ਪ੍ਰਮੋਟ ਕਰਨਾ, ਜਦੋਂ ਵੀ ਉਹ ਆਪਣਾ ਉਹ ਜਿਹੜਾ ਗਿਆਨ ਦਾ ਲੈਵਲ ਸੀ ਉਹ ਪ੍ਰਾਪਤ ਕਰ ਲੈਂਦਾ ਸੀ।
ਹਾਂ, ਉਹ ਪ੍ਰਾਪਤ ਮਤਲਬ ਸਾਲ ਦੇ ਵਿੱਚ ਕਈ ਕਈ ਬੱਚੇ ਮੈਂ ਦੇਖਿਆ ਉਹ ਦੋ ਦੋ ਕਲਾਸਾਂ ਕਰ ਜਾਂਦੇ,
ਜੀ, ਇਹ ਕਰ ਲੈਂਦੇ ਸੀ। ਸੋ ਇਸ ਕਰਕੇ ਉਹ ਉਦੋਂ ਕੋਈ ਮਤਲਬ ਇੱਦਾਂ ਕੋਈ ਹਾਰਡ ਫਾਸਟ ਜਿਹੜੇ ਨੇ ਸਖਤ ਕਾਨੂੰਨ ਜਿਹੜੇ ਰੂਲ ਜਿਹੜੇ ਉਹ ਨਹੀਂ ਸਨ। ਤੇ ਹੁਣ ਜਿਹੜੀ ਇਹ ਜਿਹੜੀ ਪਾਲਿਸੀ ਨਵੀਂ ਆਈ ਹੈ, ਇਹਦੇ ਵਿੱਚ ਉਹਨਾਂ ਨੇ ਪ੍ਰਾਇਮ ਪ੍ਰੀ ਪ੍ਰਾਇਮਰੀ ਜਿਹੜੀ ਆ ਉਹ ਤਿੰਨ ਸਾਲ ਦੀ ਕਰਤੀ ਆ। ਉਸ ਤੋਂ ਬਾਅਦ ਜਿਹੜੀ ਪ੍ਰਾਇਮਰੀ ਆ ਉਹ ਮਤਲਬ ਉਹਦੇ ਉਹਦੇ ਛੇ ਸਾਲ ਲਗਭਗ ਲੱਗ ਜਾਣਗੇ। ਮਤਲਬ ਫਸਟ, ਸੈਕੰਡ, ਥਰਡ, ਜਿਹੜੀ ਪਹਿਲੀ, ਦੂਸਰੀ, ਤੀਸਰੀ, ਚੌਥੀ ਤੇ ਪੰਜਵੀਂ, ਪੰਜ ਸਾਲ ਤੇ ਇਹ ਹੋ ਗਏ ਤੇ ਤਿੰਨ ਸਾਲ ਹੋ ਗਏ, ਅੱਠ ਸਾਲ ਲਗਭਗ ਜਿਹੜੇ ਅੱਠ ਸਾਲ ਜਿਹੜੇ ਉਹਦੇ ਉਹ ਵੇਸਟ ਹੋਣਗੇ।
ਅੱਠ ਸਾਲ।
ਸੋ ਇੱਕ ਤਾਂ ਇਹ ਮਤਲਬ ਸਮਾਂ ਖਪਾਊ ਹੈ, ਦੂਸਰਾ ਇਹ ਹੈ ਕਿ ਜਿਹੜੇ ਸੈਕੰਡਰੀ ਦੇ ਜਿਹੜੇ ਉਹ ਸੱਤ ਸਾਲ, ਫਿਰ ਉਹਨਾਂ ਨੇ ਅੱਗੇ ਮਤਲਬ ਜਿਹੜੇ ਨੌਵੀਂ, ਦਸਵੀਂ, ਗਿਆਰ੍ਹਵੀਂ ਤੇ ਬਾਰ੍ਹਵੀਂ ਚਾਰ ਸਾਲ ਉਹ, ਤੇ ਇਹ ਮਤਲਬ ਬਾਰਾਂ ਬਾਰਾਂ ਤੇ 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 ਜਿਹੜੀ ਅੱਗੋਂ ਮਤਲਬ ਹੈਗੀ ਆ ਕਾਲਜ ਲੈਵਲ ਦੀ ਸਿੱਖਿਆ, ਉਹਦੇ ਵਿੱਚ ਡਿਗਰੀ ਜਿਹੜੀ ਆ ਉਹ ਗਵਰਨਮੈਂਟ ਨੇ ਆਪਸ਼ਨ ਰੱਖੀ ਆ ਤਿੰਨ ਜਾਂ ਚਾਰ ਸਾਲ ਦੀ।
ਹੂੰ ਅੱਠ ਇਹ ਹੋ ਗਏ ਤੇ ਸੈਕੰਡਰੀ ਦੇ ਹੂੰ ਅੱਠ ਚਾਰ ਬਾਰਾਂ। ਹੂੰ
ਇਹ ਵੀ ਕੋਈ ਸਪਸ਼ਟ ਨਹੀਂ ਹੈ ਵੀ ਇਹ ਸਪਸ਼ਟ ਨੀਤੀ ਹੋਣੀ ਚਾਹੀਦੀ ਆ ਕਿ ਕੀ ਗ੍ਰੈਜੂਏਸ਼ਨ ਜਿਹੜੀ ਆ ਚਾਰ ਸਾਲ ਦੀ ਆ ਜਾਂ ਤਿੰਨ ਸਾਲ ਦੀ ਆ। ਉਹਨਾਂ ਨੇ ਇੱਕ ਇਹ ਵੀ ਮੱਦ ਜਿਹੜੀ ਉਹਦੇ ਵਿੱਚ ਜੋੜੀ ਆ ਕਿ ਜਿਹੜਾ ਚਾਰ ਸਾਲ ਦੀ ਗ੍ਰੈਜੂਏਸ਼ਨ ਕਰੇਗਾ, ਐਮਏ ਕਰਨ ਦਾ ਅਧਿਕਾਰ ਉਹਨੂੰ ਹੀ ਹੋਏਗਾ। ਇਹਦਾ ਮਤਲਬ ਜਿਹੜੀ ਤਿੰਨ ਸਾਲ ਵਾਲੀ ਉਹਨੂੰ ਸਰਕਾਰ ਆਪ ਹੀ ਗ੍ਰੈਜੂਏਸ਼ਨ ਨਹੀਂ ਮੰਨਦੀ। ਸੋ ਇਹ ਵੀ
ਨਹੀਂ, ਜਿਵੇਂ ਆਰਟਸ ਗਰੁੱਪ ਉਹ ਤਿੰਨ ਸਾਲ ਹੈ, ਕਈ ਵਾਰੀ ਜਿਵੇਂ ਕਮਰਸ ਦੇ ਜਾਂ ਕਿਤੇ ਹੋਰ ਜਾਂ ਮੈਡੀਕਲ ਨਾਨ ਮੈਡੀਕਲ ਦੇ ਉਹ ਕਿਤੇ ਚਾਰ ਸਾਲ ਜਾਂ ਜਾਂ ਜਿਵੇਂ ਇੰਜੀਨੀਅਰਿੰਗ ਗਰੁੱਪ ਹੈਗੇ ਆ ਜਿਹੜੇ ਬੀਟੈਕ ਕਰਦੇ ਉਹ ਚਾਰ ਸਾਲ ਦੀ ਆ।
ਨਹੀਂ, ਉਹ ਜਿਹੜੀ ਟੈਕਨੀਕਲ ਐਜੂਕੇਸ਼ਨ ਆ ਜਾਂ ਜਿਹੜੀ ਮਤਲਬ ਉਹ ਹੈਗੀ ਆ ਇੰਜੀਨੀਅਰਿੰਗ ਆ ਜਾਂ ਐਗਰੀਕਲਚਰ ਨਾਲ ਸੰਬੰਧਿਤ ਆ ਜਾਂ ਕਮਰਸ ਨਾਲ ਸੰਬੰਧਿਤ ਆ, ਉਹਨਾਂ ਉਹਨਾਂ ਦਾ ਤੇ ਆਲਰੇਡੀ ਜਿਹੜਾ ਉਹ ਮਤਲਬ ਸਿਸਟਮ ਹੀ ਵੱਖਰਾ ਹੈ, ਆਲਰੇਡੀ ਉਹਨਾਂ ਦਾ ਸਿਸਟਮ ਵੱਖਰਾ ਹੈ।
ਹੂੰ
ਇਹਦੇ ਨਾਲ ਇਹਨੂੰ ਇਹਦੇ ਨਾਲ ਜਿਹੜੀ ਮਤਲਬ ਆਰਟਸ ਦੀ ਦੇ ਨਾਲ ਜੋੜਨਾ ਜਿਹੜਾ ਉਹ ਠੀਕ ਨਹੀਂ, ਕਿਉਂਕਿ ਉਹ ਤੇ ਪਹਿਲੋਂ ਵੀ ਜਿਹੜੀ ਕਿਸੇ ਵੇਲੇ ਜਦੋਂ ਡਾਕਟਰ ਬਣਨਾ ਹੁੰਦਾ ਸੀ ਤੇ ਡਾਕਟਰ ਦੇ ਵਾਸਤੇ ਜਿਹੜੀ ਉਹਨਾਂ ਨੇ ਸਭ ਤੋਂ ਪਹਿਲੋਂ ਪ੍ਰੀ ਮੈਡੀਕਲ ਜਿਹੜੀ ਆ ਉਹਨੂੰ ਜਾਂ ਪ੍ਰੀ ਇੰਜੀਨੀਅਰਿੰਗ ਕਿਹਾ ਜਾਂਦਾ ਸੀ, ਉਹ ਇਸ ਕਰਕੇ ਉਹ ਜਿਹੜੇ ਤਿੰਨ ਸਾਲ ਉਹ ਤੇ ਉਹ ਚੌਥਾ ਚਾਰ ਸਾਲ ਉਹਦੇ ਜੁੜ ਜਾਂਦੇ ਸੀ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਦੀ।
ਹਾਂ, ਇੱਕ ਗੱਲ ਸਾਹਿਬ ਹੋਰ ਹੈ ਵੀ ਜਿਹੜੀ ਇਹ ਨਵੀਂ ਸਿੱਖਿਆ ਨੀਤੀ ਹੈ ਇਹ ਕੀ ਖੇਤਰੀ ਭਾਸ਼ਾਵਾਂ ਨੂੰ ਪ੍ਰਫੁੱਲਤ ਕਰਦੀ ਹੈ ਤੇ ਉੱਚ ਸਿੱਖਿਆ ਤੇ ਵੀ ਇਹਦਾ ਕੋਈ ਅਸਰ ਪੈਂਦਾ ਜਾਂ?
ਇਹਦੇ ਇਹਦੇ ਵਿੱਚ ਇੱਕ ਮੱਦ ਜ਼ਰੂਰ ਹੈਗੀ ਆ ਕਿ ਜਿਹੜੀਆਂ ਖੇਤਰੀ ਭਾਸ਼ਾਵਾਂ ਨੇ ਤੇ ਮਾਤ ਭਾਸ਼ਾ ਹੈ ਉਹਨੂੰ ਪਹਿਲ ਦਿੱਤੀ ਜਾਵੇਗੀ, ਤੇ ਉਹਦੇ ਨਾਲ ਇਹ ਇਹ ਹੈ ਕਿ ਇਹ ਫਰਕ ਤੇ ਪੈਂਦਾ,
ਉੱਚ ਵਿੱਦਿਆ ਉੱਚ ਵਿੱਦਿਆ ਤੇ।
ਪਰ ਉੱਚ ਵਿੱਦਿਆ ਦੇ ਵਿੱਚ ਸਰਕਾਰ ਇਹ ਕਲੀਅਰ ਨਹੀਂ, ਪਾਲਿਸੀ ਇਹ ਕਲੀਅਰ ਨਹੀਂ ਕਰਦੀ ਕਿ ਉੱਚ ਵਿੱਦਿਆ ਦੇ ਵਿੱਚ ਉਹਨਾਂ ਨੂੰ ਜਿਹੜਾ ਵਿੱਦਿਆ ਪ੍ਰਾਪਤ ਕਰਨ ਦਾ ਮਾਧਿਅਮ ਜਿਹੜਾ ਉਹ ਕੀ ਉਹ ਸਾਰਿਆਂ ਲਈ ਪੰਜਾਬੀ ਖੇਤਰੀ ਭਾਸ਼ਾ ਭਾਸ਼ਾ ਜਾਂ ਉਹਨਾਂ ਦੀ ਮਾਤ ਭਾਸ਼ਾ ਹੋਏਗਾ। ਆਪਸ਼ਨ ਉੱਥੇ ਹੈਗੀ ਆ, ਆਪਸ਼ਨ ਬੰਦਾ ਦੇ ਕੇ ਕੋਈ ਵੀ ਜਿਹੜਾ ਉਹ ਲੈ ਸਕਦਾ, ਪਰੰਤੂ ਜਿਹੜਾ ਇਹ ਇਹ ਨਹੀਂ ਕਿ ਜ਼ਰੂਰੀ ਵੀ ਕਾਲਜ ਲੈਵਲ ਤੇ ਜਾਂ ਯੂਨੀਵਰਸਿਟੀ ਲੈਵਲ ਤੇ ਜਿਹੜੀ ਉਹਦੀ ਜਿਹੜੀ ਸਿੱਖਿਆ ਆ ਉਹਦਾ ਮਾਧਿਅਮ ਜਿਹੜਾ ਉਹ ਪੰਜਾਬੀ ਹੋਵੇ।
ਇੱਕ ਹੋਰ ਗੱਲ ਆ, ਜਿਵੇਂ ਆਮ ਹੁਣ ਅੱਜ ਸਮਾਜ ਦੇ ਵਿੱਚ ਵਿਚਰਨ ਵਾਸਤੇ ਜਾਂ ਤੁਹਾਨੂੰ ਦੁਨੀਆ ਪੱਧਰ ਦੀ ਵਿੱਚ ਵਿਚਰਨ ਵਾਸਤੇ ਜਾਂ ਇੰਟਰਨੈਸ਼ਨਲ ਪੱਧਰ ਤੇ ਵਿਚਰਨਾ ਵਿਚਰਨ ਵਾਸਤੇ ਇੰਟਰਨੈਸ਼ਨਲ ਲੈਂਗੁਏਜ ਜਿਹੜੀ ਹੈਗੀ ਆ ਉਹ ਲਗਭਗ ਇੰਗਲਿਸ਼ ਹੈ। ਕਿਤੇ ਨਾ ਕਿਤੇ ਮਤਲਬ ਇਸ ਪੱਖੋਂ ਵੀ ਬੱਚੇ ਪਛੜ ਨਹੀਂ ਰਹੇ?
ਜਿਹੜੀ ਇੰਗਲਿਸ਼ ਆ ਉਹ ਸਾਡੀ ਸੰਪਰਕ ਭਾਸ਼ਾ ਹੈ, ਉਹਦੇ ਨਾਲ ਸਾਡਾ ਸੰਪਰਕ ਆਪਣੇ ਦੇਸ਼ ਦੇ ਹੀ ਨਹੀਂ, ਵਿਦੇਸ਼ਾਂ ਦੇ ਨਾਲ ਵੀ, ਬਾਹਰਲੇ ਦੇਸ਼ਾਂ ਦੇ ਨਾਲ ਵੀ, ਜਿਹੜੇ ਸਾਡੇ ਦੂਸਰੇ ਕੰਟਰੀਜ਼ ਨੇ ਉਹਨਾਂ ਦੇ ਨਾਲ ਉਹਨਾਂ ਦਾ ਸਾਡਾ ਵਾਹ ਪੈਂਦਾ ਤੇ ਉਹ ਸਾਡੇ ਸੰਪਰਕ ਦੀ ਭਾਸ਼ਾ ਹੈ। ਜਿਵੇਂ ਕਿ ਦੱਖਣ ਦੀਆਂ ਭਾਸ਼ਾਵਾਂ ਨੇ, ਤਾਮਿਲ ਆ, ਤੇਲਗੂ ਆ, ਕੰਨੜ ਆ, ਮਲਿਆਲਮ ਆ, ਉਹ ਜਿਹੜੇ ਆ ਉਹ ਸਾਡੇ ਜਿਹੜੇ ਉੱਤਰੀ ਭਾਰਤ ਵਾਲੀਆਂ ਭਾਸ਼ਾਵਾਂ ਨੂੰ ਉਹ ਨਹੀਂ ਜਾਣਦੇ, ਨਾ ਅਸੀਂ ਉਹਨਾਂ ਦੀਆਂ ਜਾਣਦੇ।
ਜਾਣਦੇ ਆ।
ਇਸ ਕਰਕੇ ਉੱਥੇ ਭਾਰਤ ਦੇ ਵਿੱਚ ਵੀ ਸਾਡੀ ਸੰਪਰਕ ਭਾਸ਼ਾ ਜਿਹੜੀ ਉਹ ਇੰਗਲਿਸ਼ ਬਣਦੀ ਆ। ਤੇ ਇੰਗਲਿਸ਼ ਦਾ ਜਿਹੜਾ ਦੂਸਰਾ ਪੱਖ ਇਹ ਵੀ ਹੈ, ਜ਼ਰੂਰੀ ਹੈ ਕਿ ਜਿੰਨੀਆਂ ਵੀ ਮਤਲਬ ਟੈਕਨੀਕਲ ਨੇ ਜਾਂ ਮਤਲਬ ਇਹ ਮੈਡੀਕਲ ਲਾਈਨ ਆ ਜਾਂ ਇੰਜੀਨੀਅਰਿੰਗ ਦੀ ਲਾਈਨ ਆ, ਉਹਦੇ ਵਿੱਚ ਜੋ ਉਹਨਾਂ ਦੀਆਂ ਅਨੁਵਾਦ ਜਾਂ ਟੈਕਨੀਕਲਟੀਜ਼ ਜਿਹੜੀਆਂ ਨੇ ਨਾ, ਜਿਹੜੇ ਟਰਮਸ ਨੇ, ਉਹ ਸਾਰੀਆਂ ਇੰਗਲਿਸ਼ ਦੀਆਂ ਹੀ ਨੇ।
ਜ਼ਿਆਦਾਤਰ ਅੰਗਰੇਜ਼ੀ ਦਾ ਅਨੁਵਾਦ ਹੀ ਚੱਲਦਾ ਹੈ।
ਤੇ ਜੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਜਾਂ ਹੋਰ ਭਾਸ਼ਾ ਦੇ ਵਿੱਚ ਅਸੀਂ ਉਲਥਾ ਕਰਦੇ ਵੀ ਆ ਤਾਂ ਉਹ ਮਤਲਬ ਜਿਹੜਾ ਉਹ ਇੰਨੀਆਂ ਪ੍ਰਫੁੱਲਤ ਨਹੀਂ ਹੁੰਦੀਆਂ,
ਮਤਲਬ ਜਿਹੜੀ ਭਾਸ਼ਾਈ ਅਰਥ ਹੈਗੇ ਆ ਉਹ ਕਦੇ ਨਾ ਕਦੇ ਮਤਲਬ ਦਿਮਾਗ ਤੇ ਚੜ੍ਹਦੇ ਨਹੀਂ।
ਬਦਲ ਹਾਂ, ਜਾਂ ਚੜ੍ਹਦੇ ਨਹੀਂ ਜਾਂ ਉਹਨਾਂ ਦੇ ਅਰਥ ਆਪਾਂ ਕੁਝ ਹੋਰ ਵੀ ਨਿਕਲ ਸਕਦੇ ਆ।
ਅੱਛਾ, ਇੱਕ ਗੱਲ ਹੋਰ ਦੱਸੋ ਜੀ ਗਿੱਲ ਸਾਹਿਬ, ਵੀ ਜਿਹੜੀ ਫਿਰ ਇਹ ਨਵੀਂ ਸਿੱਖਿਆ ਨੀਤੀ ਆਈ ਹੈ, ਕੀ ਇਹ ਕਾਰਗਰ ਹੈ ਜਾਂ ਨਹੀਂ ਹੈ,
ਨਵੀਂ ਸਿੱਖਿਆ ਨੀਤੀ ਨੂੰ ਕਾਰਗਰ ਕਾਰਗਰ ਤੇ ਉਸੇ ਨੀਤੀ ਨੂੰ ਕਿਹਾ ਜਾ ਸਕਦਾ ਵੀ ਜਿਹੜੀ ਕਿਸੇ ਵੀ ਵਿਅਕਤੀ ਦਾ ਜਿਹੜਾ ਆ ਬਹੁਪੱਖੀ ਵਿਕਾਸ ਜਿਹੜਾ ਉਹ ਉਹ ਨੀਤੀ ਜਿਹੜੀ ਆ ਉਹ ਕਰਦੀ ਹੋਵੇ।
ਜਾਂ ਇਹਦੇ ਚ ਸੋਧਾਂ ਕਰਨ ਦੀ ਲੋੜ ਹੈ?
ਜੇ ਉਹਦਾ ਦਿਮਾਗੀ ਮਾਨਸਿਕ ਵਿਕਾਸ ਕਰਦੀ ਆ ਜਾਂ ਉਹਦਾ ਸਰੀਰਕ ਵਿਕਾਸ ਕਰਦੀ ਆ ਜਾਂ ਉਹਦਾ ਆਰਥਿਕ ਵਿਕਾਸ ਕਰਦੀ ਆ, ਕਿਉਂਕਿ ਆਫਟਰ ਆਲ ਹਰ ਬੰਦੇ ਦੀ, ਹਰ ਬਸ਼ਰ ਦੀ, ਹਰ ਮਾਪਿਆਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਜਿਹੜੇ ਬੱਚੇ ਨੇ ਉਹ ਪੜ੍ਹ ਲਿਖ ਕੇ ਕੁਝ ਉਪਜੀਵਕਾ ਕਮਾਉਣ ਦੇ ਯੋਗ ਹੋ ਜਾਣ। ਤੇ ਜੇ ਉਹ ਮਤਲਬ ਸਿੱਖਿਆ ਜਿਹੜੀ ਆ ਉਹ ਉਪਜੀਵਕਾ ਕਮਾਉਣ ਦੇ ਉਹਨੂੰ ਕਾਬਲ ਨਹੀਂ ਬਣਾਉਂਦੀ, ਤੇ ਫਿਰ ਮੈਂ ਸਮਝਦਾ ਕਿ ਉਹ ਇੰਨੀ ਕਾਮਯਾਬ ਨਹੀਂ ਹੋ ਸਕਦੀ। ਸੋ ਇਸ ਕਰਕੇ ਜਿਹੜੀ ਇਹ ਨੀਤੀ ਆ ਇਹਦੀ ਇਹਦੇ ਵਿੱਚ ਕਾਫੀ ਕੁਝ ਹੋਰ ਵੀ ਸੁਧਾਰਾਂ ਦੀ ਜਿਹੜੀ ਗੁੰਜਾਇਸ਼ ਆ, ਤੇ ਇਹਨੂੰ ਕਿੱਤਾ ਮੁਖੀ ਬਣਾਉਣਾ ਚਾਹੀਦਾ, ਇਹਨੂੰ ਕਿੱਤੇ ਦੇ ਨਾਲ ਵੀ ਜੋੜਨਾ ਚਾਹੀਦਾ, ਤੇ ਮਨੁੱਖ ਦੇ ਬਹੁਪੱਖੀ ਵਿਕਾਸ ਦੇ ਨਾਲ ਨਾਲ ਉਹਦੇ ਆਰਥਿਕ ਵਿਕਾਸ ਦੇ ਵਾਸਤੇ ਵੀ ਇਹਦਾ ਜਿਹੜਾ ਸਹਾਈ ਹੋਣਾ ਜ਼ਰੂਰੀ ਆ। ਤੇ ਇਹ ਇਹੋ ਜਿਹੀ ਨੀਤੀ ਹੋਣੀ ਚਾਹੀਦੀ ਆ ਜਿਹਦੇ ਨਾਲ ਸਾਡੇ ਦੇਸ਼ ਵਿੱਚੋਂ, ਕਿਉਂਕਿ ਸਾਡਾ ਦੇਸ਼ ਬਹੁਤ ਗਰੀਬ ਆ ਤੇ ਇਸ ਦੇਸ਼ ਦੇ ਵਿੱਚ ਅਨਪੜ੍ਹਤਾ ਆ, ਬੇਰੁਜ਼ਗਾਰੀ ਆ, ਭੁੱਖ ਨੰਗ ਆ, ਨਸ਼ੇ ਨੇ, ਇਹਨਾਂ ਸਾਰਿਆਂ ਨੂੰ ਦੂਰ ਕਰਨ ਵਾਸਤੇ ਆ ਐਜੂਕੇਸ਼ਨ ਜਿਹੜੀ ਆ ਉਹ ਇੱਕ ਬਹੁਤ ਵੱਡਾ ਤਕੜਾ ਕਾਰਗਰ ਹਥਿਆਰ ਆ।
ਸੋ ਇਹਦਾ ਵਿਸ਼ਲੇਸ਼ਣ ਹੋਣਾ ਚਾਹੀਦਾ ਦੁਬਾਰਾ ਇਹਦਾ,
ਸੋ ਇਹਦਾ ਇਹਦੇ ਉੱਤੇ ਦੀਆਂ ਜੋ ਵੀ ਟਰਮਸ ਜਿੰਨੀਆਂ ਕੁ ਆਪਾਂ ਮਤਲਬ ਜਿਨ੍ਹਾਂ ਉੱਤੇ ਡਿਸਕਸ ਕੀਤਾ ਆਪਾਂ, ਇਹਨਾਂ ਨੂੰ ਇਹਨਾਂ ਇਹ ਜਿਹੜੀਆਂ ਜਿਹੜੀਆਂ ਇਹਦੀਆਂ ਨੈਗੇਟਿਵ ਪੁਆਇੰਟਸ ਨੇ ਜਿਹੜੇ, ਜਿਨ੍ਹਾਂ ਨੂੰ ਆਪਾਂ ਸੁਧਾਰ ਕਰ ਸਕਦੇ ਹਾਂ। ਸੁਧਾਰ ਦੀ ਗੁੰਜਾਇਸ਼ ਤਾਂ ਵੈਸੇ ਹਰ ਸਿਸਟਮ ਦੇ ਵਿੱਚ ਹਰ ਸਮੇਂ-ਸਮੇਂ ਪੈਂਦੀ ਰਹਿੰਦੀ ਆ।
ਸਮੇਂ-ਸਮੇਂ ਪੈਂਦੀ ਆ।
ਸੋ ਉਹਦੇ ਮੁਤਾਬਕ ਉਹ ਨੀਤੀਆਂ ਬਣਨੀਆਂ ਚਾਹੀ ਉਹ ਇਹੋ ਜਿਹੀ ਨੀਤੀ ਬਣਨੀ ਚਾਹੀਦੀ ਆ ਜਾਂ ਇਹੋ ਜਿਹੀ ਇਹਦੇ ਉੱਤੇ ਮੱਦਾਂ ਜਿਹੜੀਆਂ ਹੋਰ ਵਿੱਚ ਸ਼ਾਮਲ ਕਰਨੀਆਂ ਚਾਹੀਦੀਆਂ ਜਿਨ੍ਹਾਂ ਦੇ ਨਾਲ ਬੱਚਿਆਂ ਦਾ ਸਾਡਿਆਂ ਦਾ ਬਹੁਪੱਖੀ ਵਿਕਾਸ ਹੋਵੇ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਆਰਥਿਕ ਤੌਰ ਤੇ ਆਜ਼ਾਦ ਕਰਨ ਲਈ, ਉਹਨਾਂ ਦੇ ਕਿੱਤਾ ਮੁਖੀ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਦੇ ਵਾਸਤੇ ਉਹ ਕਾਰਗਰ ਹੋਵੇ।
ਸੋ ਧੰਨਵਾਦ ਸਰਦਾਰ ਕਰਨਰਾਜ ਸਿੰਘ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਨਵੀਂ ਸਿੱਖਿਆ ਨੀਤੀ ਬਾਰੇ ਚਾਨਣਾ ਪਾਇਆ। ਸੋ ਕਿਤੇ ਨਾ ਕਿਤੇ ਸਿੱਖਿਆ ਵਿਭਾਗ ਜਾਂ ਸਰਕਾਰਾਂ ਨੂੰ ਇਹਦੇ ਵੱਲ ਨਜ਼ਰ ਮਾਰਨੀ ਚਾਹੀਦੀ ਹੈ, ਜਿਹੜੀਆਂ ਤਰੁੱਟੀਆਂ ਉਹਨਾਂ ਨੂੰ ਦੂਰ ਕਰਨ ਵਾਸਤੇ ਉਪਰਾਲੇ ਕਰਨੇ ਚਾਹੀਦੇ ਆ। ਸੋ ਤੁਹਾਡਾ ਧੰਨਵਾਦ ਜੀ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।